ਹੋਰ ਸੁਣਾਓ।
ਗੱਡੀ ਵਾਲਾ ਕੀ ਕਰ ਸਕਦਾ?
ਗੱਡੀ ਵਾਲੇ ਦਾ ਕਸੂਰ ਨਹੀਂ ਜੀ, ਗੱਡੀ ਵਾਲੇ ਨੇ
ਮੁੰਡੇ ਦੀ ਗਲਤੀ ਇਹ ਆ, ਉਹਨੂੰ ਚੇਤਾ ਭੁੱਲ ਗਿਆ ਕਿ ਪੰਜਾਬ 'ਚ ਆ ਤੇ ਕੋਈ ਵੀ ਬਾਹਰ ਤੇ ਮਰਜ਼ੀ ਦਾ ਕੰਮ ਜਿੱਥੇ ਮਰਜ਼ੀ ਕੋਈ ਰੋਕ ਸਕਦਾ। ਗੱਡੀ ਵਾਲੇ ਕਿੱਥੇ ਨੇ?
ਗੱਡੀ ਵਾਲੇ ਹਸਪੀਟਲ ਚਲ ਗਏ ਮੁੰਡੇ ਨੂੰ ਦੇਖਣ।
ਮੋਟਰਸਾਈਕਲ ਦੀ ਇਹ ਸੀ ਵੀ ਰਫ਼ਤਾਰ ਤੇਜ਼ ਸੀ, ਟੈਂਪੂ ਦਾ ਪਤਾ ਨਹੀਂ ਲੱਗਾ, ਟੈਂਪੂ ਸੜਕ ਦੇ ਉੱਤੇ ਸੀ। ਗੱਡੀ ਪਿਓਰ ਕੀ ਹੋਇਆ, ਅਗਰ ਬੂਟ ਤੱਕ ਬੂਟ ਤੱਕ ਮੁੰਡੇ ਦੇ ਪਾਟ ਗਏ। ਉਹਨੂੰ ਪਤਾ ਨਹੀਂ ਲੱਗਾ। ਤੇਜ਼ ਆ ਸੀ, ਪਤਾ ਨਹੀਂ ਲੱਗਾ।
ਅੰਦਰ ਦਾ ਬੰਦਾ ਇਹ ਜਿਹਨੇ ਵੇਚਿਆ ਆ।
ਉਹ ਫੜ ਲਾ ਮੋਹਿਤ।
ਲੱਭ ਗਿਆ ਦੋਸਤ ਨੰਬਰ ਨੰਬਰ ਲੱਭ ਗਿਆ।
ਬਾਬਾ ਜੀ ਫੜ ਲਓ ਕਾਗਜ਼ ਇਹ
ਉਹ ਬਾਕੀ ਫੋਨ ਹੈਗਾ ਮੁਲਾਜ਼ਮਾਂ ਕੋਲ।
ਇਹਨੂੰ ਫੋਨ ਕਰਦਾ। ਹਾਂਜੀ ਸਰ, ਤੁਸੀਂ ਪਹੁੰਚੇ, ਕੀ ਹਾਦਸਾ ਹੋਇਆ ਦੱਸਿਓ ਮਾੜਾ ਜਿਹਾ।
ਹਾਦਸਾ ਸਾਨੂੰ ਇੱਕ ਇੱਕ ਸੌ ਬਾਰਾਂ ਦੀ ਕੰਪਲੇਂਟ ਆਈ ਸੀਗੀ।
ਅੱਛਾ ਜੀ।
ਵੀ ਆਪਣੇ ਬੰਗਾ ਰੋਡ ਤੇ ਹੋਟਲ ਕੰਟੀਨੈਂਟਲ ਦੇ ਲਾਗੇ ਵੀ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਵਿਫਟ ਗੱਡੀ ਦਾ। ਤੇ ਅਸੀਂ ਮੌਕੇ ਤੇ ਦੇ- ਆਏ, ਇੱਥੇ ਪਹੁੰਚੇ, ਸਿਚੁਏਸ਼ਨ ਨੂੰ ਦੇਖਿਆ ਵੀ ਮੋਟਰਸਾਈਕਲ ਵਾਲੇ ਨੂੰ ਤਾਂ ਸਿਵਲ ਹਸਪਤਾਲ ਨਵਾਂਸ਼ਹਿਰ ਪਹੁੰਚਾਇਆ ਅਹ, ਪਹੁੰਚਾ ਕੇ ਦਿੱਤਾ ਗਿਆ।
ਹਾਂਜੀ। ਹੂੰ।
ਤੇ ਬਾਕੀ ਆ ਗੱਡੀ ਦੀ ਆ ਦੇਖੀ ਆਪਾਂ ਹਾਲਤ। ਹਾਦਸਾ ਹੁਣ ਪਤਾ ਕਰਦੇ ਵੀ ਕਿਹਦੀ ਗਲਤੀ ਆ।
ਨਹੀਂ, ਮੋਟਰਸਾਈਕਲ ਵਾਲਾ ਜਿਹੜਾ ਮੁੰਡਾ ਸੀਗਾ, ਉਹਦੇ ਸੱਟਾਂ ਜ਼ਿਆਦਾ ਲੱਗੀਆਂ ਜੀ? ਇਹਦਾ ਸੀਰੀਅਸ ਆ ਜ਼ਿਆਦਾ?
ਸੱਟਾਂ ਜ਼ਿਆਦਾ ਲੱਗੀਆਂ ਉਹਦੇ, ਸੀਰੀਅਸ ਆ ਜ਼ਿਆਦਾ। ਬਾਕੀ ਹੁਣ ਦੇਖਦੇ ਜੋ ਰਿਪੋਰਟ ਉੱਥੇ ਆਉਂਦੀ ਆ।
ਅੱਛਾ ਜੀ, ਤੁਹਾਡੀ ਗੱਡੀ ਸੀ ਜੀ? ਕਿਵੇਂ ਕਿਵੇਂ ਹੋਇਆ ਜੀ ਹਾਦਸਾ, ਦੱਸਿਓ ਮਾੜਾ ਜਿਹਾ।
ਇਹ ਵੀਰ ਜੀ, ਮੈਂ ਅਸੀਂ ਇਧਰੋਂ ਆ ਰਹੇ ਸੀਗੇ ਆਪਣੇ ਨਵੇਂ ਇਧਰੋਂ ਨਵੇਂ ਸ਼ਹਿਰ ਵੱਲੋਂ।
ਹੂੰ।
ਅਸੀਂ ਤਰਨ ਤਾਰਨ ਸਾਹਿਬ, ਸਾਡਾ ਅੱਜ ਰੈਲੀ ਆ, ਅਸੀਂ ਟੀਚਰ ਆ ਸਾਰੇ।
ਅੱਛਾ ਜੀ।
ਸਾਡਾ ਧਰਨਾ ਸੀਗਾ। ਉਹ ਮੁੰਡਾ ਆ ਮੂਹਰੇ ਟੈਂਪੂ ਖੜਾ ਜੀ, ਉਹ ਟੈਂਪੂ ਦੇ ਵਿੱਚ ਵੱਜ ਕੇ ਟੱਕਰ ਮਾਰ ਕੇ ਸਾਡੇ ਵਾਲੀ ਸਾਈਡ ਮੂਹਰੇ ਆ ਗਿਆ ਗੱਡੀ ਦੇ ਇੱਕਦਮ। ਅਸੀਂ ਉਹ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ, ਗੱਡੀ ਦੀਆਂ ਬ੍ਰੇਕਾਂ ਮਾਰੀਆਂ ਹੋਈਆਂ। ਸਾਡੀ ਗੱਡੀ ਹੈ ਨਾ ਜਿਹੜੀ, ਆਜੋ ਮੈਂ ਤੁਹਾਨੂੰ ਬ੍ਰੇਕਾਂ ਵੀ ਦਿਖਾ ਦਿੰਦਾ ਜੀ।
ਨਾ ਜੀ, ਕੋਈ ਗੱਲ
ਆਜੋ ਦੇਖੋ ਟੈਂਪੂ, ਉਹ ਦੇਖੋ ਸਾਡੀਆਂ ਬ੍ਰੇਕਾਂ ਮਾਰੀਆਂ, ਅਸੀਂ ਆਪਦੀ ਸਾਈਡ ਤੇ ਆ ਰਹੇ ਹਾਂ ਜੀ।
ਨਹੀਂ, ਤੁਸੀਂ ਇਸ ਸਾਈਡ ਤੋਂ ਆ ਰਹੇ ਸੀਗੇ?
ਇੱਧਰੋਂ ਆ ਰਹੇ ਸੀਗੇ ਜੀ।
ਓਕੇ।
ਮੁੰਡਾ।
ਮੁੰਡਾ ਇੱਕਦਮ ਆ ਮੂਹਰੇ ਆ ਕੇ ਉਰੇ ਆ ਕੇ ਗਿਰਿਆ ਜੀ। ਉਰੋਂ ਸਾਡੀ ਗੱਡੀ, ਅਸੀਂ ਬ੍ਰੇਕ ਮਾਰਨ ਦੇ ਬਾਵਜੂਦ ਸਾਡੀ ਗੱਡੀ ਦੀ ਲਪੇਟ 'ਚ ਆ ਗਿਆ ਜੀ।
ਅੱਛਾ ਜੀ।
ਉਹ ਮੋਟਰਸਾਈਕਲ ਦੇ ਉੱਤੇ ਜੀ ਸਾਡੀ ਗੱਡੀ ਲੰਘੀ ਹੈ। ਹੁਣ ਇਹ ਨਹੀਂ ਪਤਾ ਵਿਚਾਰੇ ਦੇ ਗੱਡੀ ਉਹਦੇ ਉੱਤੇ ਲੰਘੀ ਹੈ ਕਿ ਮੋਟਰਸਾਈਕਲ ਦੇ ਉੱਤੇ ਲੰਘੀ ਹੈ। ਉਹ ਜਿਹੜਾ ਰਿਮ ਟੁੱਟਿਆ, ਉਹ ਮੋਟਰਸਾਈਕਲ ਨੇ ਤੋੜਿਆ ਜੀ। ਜਦੋਂ ਗੱਡੀ ਉਹਦੇ ਉੱਪਰ ਜੀ ਇੱਕਦਮ ਲੰਘੀ ਹੈ ਤੇ ਸਾਡੀ ਗੱਡੀ ਦਾ ਵੀ ਨੁਕਸਾਨ ਹੋਇਆ। ਸਾਈਡ ਦੇ ਉੱਤੇ ਅਸੀਂ ਖੜੇ ਆ, ਆਲੇ ਦਾਲੇ ਉਹਦੇ ਲੋਕ ਵੀ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਵੀ ਪੁੱਛ ਲਿਓ ਭਾਈ। ਸਾਡੇ ਹਿਸਾਬ ਨਾਲ ਤਾਂ ਟੈਂਪੂ ਵਾਲੇ ਦਾ ਵੀ ਕਸੂਰ ਨਹੀਂ ਤੇ ਸਾਡਾ ਤਾਂ ਹੈ ਹੀ ਨਹੀਂ, ਕਿਉਂਕਿ ਅਸੀਂ ਤਾਂ ਆਪਦੀ ਸਾਈਡ ਦੇ ਉੱਤੇ।
ਨਹੀਂ, ਤੁਹਾਡੀ ਤੁਹਾਡੇ ਕਹਿਣ ਦਾ ਮਤਲਬ ਹੈ ਤੁਹਾਡੀ ਗੱਡੀ 'ਚ ਆ ਕੇ ਵੱਜਾ ਮੋਟਰਸਾਈਕਲ?
ਹਾਂਜੀ, ਨਹੀਂ, ਮੋਟਰਸਾਈਕਲ ਉਰੇ ਗਿਰਿਆ ਪਿਆ ਸੀਗਾ ਜੀ।
ਅੱਛਾ, ਤੁਸੀਂ ਓਕੇ।
ਅਸੀਂ ਉਧਰੋਂ ਆ ਰਹੇ ਸੀ, ਸਾਡੀ ਗੱਡੀ ਤੇ ਅਸੀਂ ਬ੍ਰੇਕ ਬਥੇਰੀ ਮਾਰੀ ਪਰ ਰੁਕੀ ਨਹੀਂ, ਗੱਡੀ ਮੋਟਰਸਾਈਕਲ ਦੇ ਉੱਤੋਂ ਲੰਘੀ ਹੈ ਜੀ।
ਅੱਛਾ ਜੀ।
ਕੁੱਤੇ ਦੇ ਵਿੱਚ ਨਾ ਹੋ ਕੇ ਹੋਇਆ, ਕੁੱਤੇ ਨੇ ਚਿੱਟਾ ਕੁੱਤਾ ਤਾਂ ਕੁੱਤੇ ਕਰਕੇ ਹੋਇਆ ਇਹ।
ਉਹ ਕੁੱਤੇ ਤੋਂ ਕੁੱਤੇ ਤੋਂ ਬਚਾਅ ਕਰਦਾ ਕਰਦਾ ਉਹ ਟੈਂਪੂ 'ਚ ਲੱਗਿਆ ਜੀ।
ਅੱਛਾ ਅੱਛਾ।
ਕੁੱਤੇ ਦੇ ਵਿੱਚ ਉਹਦਾ ਪਤਾ ਨਹੀਂ ਵੱਜਿਆ, ਉਹ ਤੋਂ ਘਬਰਾ ਕੇ ਇੱਧਰ ਗਿਰ ਗਿਆ।
ਨਹੀਂ, ਹੁਣ ਉਹ ਬੰਦਾ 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 ਕਿੱਦਾਂ ਪਹੁੰਚਾਤਾ ਹਸਪੀਟਲ?
ਆਹ ਦੇਖੋ ਇੱਕਦਮ। ਨਹੀਂ, ਬੰਦਾ ਬਾਈ ਜੀ ਸੀਰੀਅਸ ਆ, ਮੁਸ਼ਕਲ ਲੱਗ ਰਿਹਾ, ਉਹਦੀ ਸਥਿਤੀ ਵਿਚਾਰੇ ਦੀ ਖਰਾਬ ਸੀ।
ਬੰਦਾ ਸੀਰੀਅਸ ਆ।
ਅਸੀਂ ਉਹਦੇ ਐਂਬੂਲੈਂਸ ਵਾਲਿਆਂ ਨੂੰ ਫੋਨ ਕਰਾ ਕੇ, ਜਾਨੂੰ ਐਂਬੂਲੈਂਸ ਵਾਲੀ ਜਾਨੂੰ ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਪਹਿਲਾਂ ਉਹਨੂੰ ਲੈ ਗਏ ਸੀਗੇ।
ਅੱਛਾ ਜੀ, ਠੀਕ ਹੈ ਜੀ।
ਇੱਕ ਵਿਚਾਰੀ ਮੈਡਮ ਆਈ ਸੀ ਕੋਈ ਹਸਪਤਾਲ ਤੋਂ, ਉਹਨੇ ਉਹਦੀ ਛਾਤੀ ਛੂਤੀ ਬਥੇਰੀ ਜੰਮੀ ਆ, ਵੈਸੇ ਉਹਦੇ ਸਾਹ ਘੱਟ ਵੱਧ ਹੀ ਚੱਲਦੇ ਸੀਗੇ ਜੀ। ਉਹਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਆ।
ਤੇ ਪ- ਪਹਿਚਾਣ ਹੋ ਗਈ ਹੈ ਬੰਦਾ ਕਿੱਥੇ ਦਾ?
ਨਹੀਂ, ਬੰਦੇ ਦੀ ਅਜੇ ਪਛਾਣ ਨਹੀਂ ਜੀ ਹੋਈ।
ਹਾਂਜੀ, ਪਿੱਛੇ ਮੈਂ ਟੈਂਪੂ ਚਲਾਉਂਦਾ, ਮੈਂ ਸਵਾਰੀ ਚੜ੍ਹਦਾ।
ਅੱਛਾ, ਤਾਂ ਆਹ ਤੁਹਾਡਾ ਆਹ ਟੈਂਪੂ ਤੁਹਾਡਾ ਨਾ?
ਕੁੱਤੀ ਦੇ ਵਿੱਚ ਵੱਜਾ, ਕੁੱਤੀ 'ਚ ਵੱਜ ਕੇ ਇਹ ਟੈਂਪੂ ਵਾਲੇ ਜੀ ਇਹਨਾਂ
ਉਹ ਬੰਦਾ ਘਬਰਾ ਗਿਆ, ਜਿੱਦਾਂ ਇਧਰੋਂ ਘਬਰਾ ਕੇ ਪਾਰ ਕਰਨ ਲੱਗਾ, ਉਹ ਡਿੱਗ ਗਿਆ।
ਕੋਈ ਰਗੜ ਦੇਖੋ ਜੀ ਲੱਗੀ ਹੈਗੀ। ਟੈਂਪੂ 'ਚ ਨਹੀਂ ਵੱਜਿਆ, ਜੇ ਟੈਂਪੂ 'ਚ ਵੱਜਿਆ ਰਗੜ ਤਾਂ ਲੱਗਣੀ ਸੀਗੀ।
ਇਹਨਾਂ ਦਾ ਵੀ ਨਹੀਂ ਕਸੂਰ ਹੈਗਾ ਗੱਡੀ ਵਾਲਿਆਂ ਦਾ। ਜੇ ਕਹਿ ਦੋ ਇਹ ਇਧਰੋਂ ਆ ਰਹੀ ਆ ਗੱਡੀ, ਉਹ ਬੰਦਾ ਘਬਰਾ ਕੇ ਡਿੱਗ ਗਿਆ ਮਾਰਾ ਰੋਡ ਤੇ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ।
ਇਦਾਂ ਨਹੀਂ ਪਤਾ ਲੱਗਦਾ ਰੋਡ ਤੇ ਜੀ। ਬਸ ਉਹ ਕੈਮਰਾ ਚੱਲਦਾ ਭਾਈ,
ਦੇਖੋ, ਟੈਂਪੂ ਦੀ ਕੋਈ ਨਿਸ਼ਾਨ
ਟੈਂਪੂ 'ਚ ਵੀ ਨਹੀਂ
ਪਿੱਛੇ ਕੋਈ
ਦੇਖੋ
ਵੱਜਿਆ
ਲੱਗਾ ਆ ਜਾਂ ਟੈਂਪੂ 'ਚ ਨਹੀਂ ਭਾਜੀ, ਉਹ ਘਬਰਾ ਕੇ ਇਦਾਂ ਹੋ ਗਿਆ ਭਾਜੀ।
ਕੋਈ ਨਹੀਂ। ਉਹ ਘਬਰਾ ਗਏ ਆਪੇ
ਕੁੱਤੀ ਕੁੱਤੀ ਤੋਂ ਚਿੱਟੀ ਕੁੱਤੀ ਲੈਣੇ ਬੰਦਾ ਕਹਿੰਦਾ ਕੁੱਤਾ ਆ ਗਿਆ ਸਾਹਮਣੇ, ਕੁੱਤਾ ਆ ਗਿਆ, ਉਹ
ਕੁੱਤੀ ਤੋਂ, ਹਾਂਜੀ, ਚਿੱਟੀ ਆ, ਕੁੱਤਾ ਆ ਗਿਆ ਮੋਹਰੇ ਤਾਂ ਹੋਇਆ ਭਾਜੀ।
ਟੈਂਪੂ 'ਚ ਨਹੀਂ
ਘਬਰਾ ਗਿਆ।
ਸਾਡਾ ਤਾਂ ਹੁਣ ਟੈਂਪੂ 'ਚ ਨਹੀਂ ਵੱਜਾ ਜੀ।
ਵੱਜਿਆ ਐਵੇਂ ਕਹੀਏ, ਟੈਂਪੂ 'ਚ ਨਹੀਂ ਵੱਜਿਆ ਹੈਗਾ।
ਆਹ ਦੇਖਿਓ,
ਉਹ ਕੁੱਤੀ ਚਿੱਟੀ ਲੰਘੀ, ਉਹਦੇ 'ਚ ਮਾੜਾ ਮੋਟਾ ਘਬਰਾਉਣ ਨਾਲ ਉਹ ਡਿੱਗ ਗਿਆ ਇੱਧਰ ਨੂੰ।
ਨਹੀਂ, ਹੁਣ ਉਹ ਬੰਦੇ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਗੱਡੀ ਵੀ ਪਿੱਛੇ ਸੀ, ਉਹ ਗੱਡੀ ਵੀ ਗੱਡੀ ਵੀ ਪਿੱਛੇ ਸੀ, ਉਹ ਪਹਿਲਾਂ ਡਿੱਗ ਗਿਆ ਸੀ।
ਆ ਆ ਵੀ ਉਰੇ ਤੇ ਜੀ
ਗੱਡੀ ਬ੍ਰੇਕ ਮਾਰੀ, ਉਹ ਫੇਰ ਚੜ੍ਹ ਗਈ ਭੱਜ। ਗੱਲ ਇੰਨੀ ਹੈ, ਸਹੀ ਗੱਲ ਇਹ ਆ।
ਪਹਿਲਾਂ ਗਿਰ ਗਿਆ ਸੀ, ਗੱਡੀ ਦੀ ਸਪੀਡ ਸੀ, ਇਸ ਕਰਕੇ ਨਹੀਂ ਰੁਕੀ ਹੈਗੀ।
ਅੱਛਾ ਜੀ। ਉਹ ਮੈਨੂੰ ਲੱਗਦਾ ਮੁੰਡੇ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਨਾ ਮੁੰਡੇ ਤੋਂ, ਕੁੱਤਾ ਮੂਹਰੇ ਆ।
ਆ ਆ ਕੁੱਤੀ ਕਰਕੇ ਹੋਇਆ, ਜਾਂ ਕੁੱਤੀ ਦੇ ਵਿੱਚ ਵੱਜਿਆ ਜਾਂ ਕੁੱਤੀ ਤੋਂ ਘਬਰਾ ਕੇ ਉਹ ਰੋਡ ਦੇ ਵਿੱਚ ਗਿਰ ਗਿਆ।
ਅੱਛਾ, ਮੋਟਰਸਾਈਕਲ ਆਇਆ ਮੁੰਡੇ ਦਾ ਨਾ।
ਹਾਂਜੀ, ਮੋਟਰਸਾਈਕਲ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।